ਲਓ ਜੀ, ਮਾਲਿਸ਼ ਕਰਨ ਤੋਂ ਬਾਅਦ ਆ ਦੋਨੇ ਅੰਗੂਠਿਆਂ ਦੇ ਮੈਂ ਬੰਨ ਲਏ ਤੇ
ਜਾ ਵੀ ਕਰਾਂ ਕੀ ਜਾ ਫੜਨਾ ਤੇਰਾ, ਇਹਨੂੰ ਵੀ ਸਮਝਾ ਕੇ ਜਾਣਾ ਪੈਣਾ ਪਹਿਲਾਂ।
ਇਧਰ ਮਹਾਵੀਰ ਦਾ ਕੰਪਿਊਟਰ ਦਾ ਪੇਪਰ ਆ ਕੱਲ ਨੂੰ ਤੇ ਕੰਪਿਊਟਰ ਦੇ ਵਿੱਚ ਇਹ ਫਸਟ ਨੰਬਰ ਤੇ ਆ ਸਰਦਾਰ ਸਾਹਿਬ ਜੀ।
ਕੀ ਸਮਝਣਾ ਬਸ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਸਾਰੇ ਜਾਣੇ ਬਹੁਤ ਵਧੀਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹੁਣ ਮੈਂ ਧਰ ਕੇ ਆਈ ਹਾਂ ਸਬਜ਼ੀ, ਅਹ ਪਤਾਊਆਂ ਦੀ ਸਬਜ਼ੀ ਧਰ ਕੇ ਆਈ ਹਾਂ ਤੇ ਰੋਟੀ ਹਜੇ ਖਾਣੀ ਆ। ਹਜੇ ਦੁਪਹਿਰ ਦੀ ਰੋਟੀ ਮੈਂ ਖਾਧੀ ਨਹੀਂ ਹੈਗੀ ਕਿਉਂਕਿ ਅੱਜ ਮੈਂ ਚਲੀ ਗਈ ਸੀ ਹਸਪੀਟਲ। ਪਹਿਲਾਂ ਅਸੀਂ ਇੱਥੇ ਸਾਡੇ ਅੰਦਰ ਹੀ ਜਿਹੜਾ ਹਸਪੀਟਲ ਬਣਿਆ ਹੈ ਉੱਥੇ ਗਏ ਸੀ। ਮੈਨੂੰ ਨਾ ਪ੍ਰੋਬਲਮ ਆ ਗਈ ਸੀਗੀ, ਮੈਨੂੰ ਦੋ ਦਿਨ ਪਹਿਲਾਂ ਇੱਕ ਪ੍ਰੋਬਲਮ ਆਈ ਆ ਜੀ, ਮੇਰੇ ਇੱਥੋਂ ਆ ਗੁੱਠੇ ਤੋਂ ਲੈ ਕੇ ਇੱਥੇ ਤੱਕ ਨਾ ਇਹਦੇ ਨਾਲ ਹੀ ਸੁੱਜ ਗਿਆ ਸਾਰਾ ਇੰਨਾ ਥਾਂ, ਦੋਨੇ ਪਾਸੇ ਸੇਮ ਸੇਮ।
ਆਹ ਦੇਖੋ ਜੀ ਹੱਥਾਂ ਹੀ।
ਹਾਂਜੀ ਦੇਖੋ ਜੀ, ਮੇਰੇ ਨਾ ਇੱਥੋਂ ਲੈ ਕੇ ਇਸ ਚੀਜ਼ ਤੋਂ ਲੈ ਕੇ ਨਾ ਇੱਥੇ ਤੱਕ ਮੇਰੇ ਆ ਨਾਲੇ ਸੁੱਜ ਗਏ ਤੇ ਨਾਲੇ ਇਹ ਮੇਰੇ ਦਰਦ ਕਰ ਰਹੇ ਆ, ਟਸ ਟਸ ਕਰੀ ਜਾਂਦੇ ਨੇ, ਨਾਲੇ ਮੇਰੇ ਅਹ, ਮਤਲਬ ਕਿ ਨੀਲੇ ਹੋ ਗਏ ਦੋਨੇ ਪਾਸੇ ਸੇਮ ਸੇਮ ਇਹੀ ਪ੍ਰੋਬਲਮ ਆ, ਉਹੀ ਜਗ੍ਹਾ ਵਾ, ਉਦਾਂ ਹੀ ਸਭ ਕੁਝ ਆ, ਉਦਾਂ ਹੀ ਸੁੱਜਿਆ ਹੋਇਆ, ਉਦਾਂ ਹੀ ਨੀਲ ਵਾ, ਉਦਾਂ ਹੀ ਦਰਦ ਹੁੰਦਾ ਤੇ ਉਹੀ ਉਹੀ ਜਗ੍ਹਾ ਵਾ। ਤੇ ਮੈਂ ਦੋ ਦਿਨ ਪਹਿਲਾਂ ਮੈਨੂੰ ਇਹ ਪ੍ਰੋਬਲਮ ਆਈ ਆ ਤੇ ਪਹਿਲਾਂ ਨਾ ਅਚਾਨਕ ਹੀ ਮੇਰੇ ਦਰਦ ਹੋਇਆ ਹੱਥਾਂ ਦੇ ਵਿੱਚ, ਇੰਨਾ ਦਰਦ ਹੋਇਆ ਮੈਂ ਦੱਬ ਦੱਬ ਕੇ ਜਦ ਮੈਂ ਦੇਖੇ, ਮੈਂ ਇਹਨਾਂ ਕੋਲ ਗਈ, ਮੈਂ ਕਿਹਾ ਮੇਰੇ ਹੱਥ ਤਾਂ ਨੀਲੇ ਹੋਏ ਪਏ ਆ, ਮੈਂ ਸੁੱਜੇ ਵੀ ਪਏ ਆ ਤੇ ਮੈਨੂੰ ਤਾਂ ਬਹੁਤ ਡਰ ਜਿਹਾ ਪੈ ਗਿਆ। ਫਿਰ ਅਸੀਂ ਗਏ, ਸਾਡੇ ਇੱਥੇ ਹਸਪੀਟਲ ਅੰਦਰ ਹੀ ਆ, ਤੇ ਉੱਥੇ ਅਸੀਂ ਦਿਖਾਉਣ ਗਏ। ਉਹ ਕਹਿੰਦੇ ਤੁਸੀਂ ਹੱਡੀਆਂ ਡਾਕਟਰ ਜਲੰਧਰ ਤੋਂ ਆਊਗਾ ਇੱਥੇ ਆਪਣੇ ਹਸਪੀਟਲ ਨੂੰ ਦਿਖਾਇਓ। ਫਿਰ ਅਸੀਂ ਉਹ ਡਾਕਟਰ ਨੂੰ ਦਿਖਾਇਆ, ਉਹ ਡਾਕਟਰ ਬਹੁਤ ਵਧੀਆ ਸੀਗੇ, ਸਿਆਣਾ ਸੀ ਡਾਕਟਰ। ਤੇ ਉਹ ਕਹਿੰਦੇ ਵੀ ਉਹਨਾਂ ਨੇ ਮੇਰਾ ਐਕਸਰਾ ਕੀਤਾ, ਉਹ ਕਹਿੰਦੇ ਵੀ ਤੁਹਾਡੇ ਅੰਦਰ ਨਾ ਵੀ ਗੱਠਾਂ ਜੀਆਂ ਜਿਹੜੀਆਂ ਉਹ ਵੀ ਬ- ਬਣੀਆਂ ਹੋਈਆਂ ਨੇ, ਵੀ ਖੂਨ ਜਿਹੜਾ ਉਹ ਇੱਕ ਜਗ੍ਹਾ ਤੇ ਹੀ ਮਤਲਬ ਇਕੱਠਾ ਹੋ ਗਿਆ ਵੀ ਤਾਂ ਕਰਕੇ ਤੁਹਾਨੂੰ ਪ੍ਰੋਬਲਮ ਆਈ ਆ। ਕਹਿੰਦੇ ਤੁਸੀਂ ਕਹਿੰਦੇ ਤੁਸੀਂ ਵੀ ਰੈਸਟ ਕਰਨੀ ਆ, ਵੀ ਇੱਕ ਤਾਂ ਤੁਸੀਂ ਭਾਰ ਵੀ ਨਹੀਂ ਚੱਕਣਾ, ਵੀ ਅੱਧਾ ਕਿਲੋ ਭਾਰ ਵੀ ਨਹੀਂ ਚੱਕਣਾ, ਮਤਲਬ ਵੀ ਤੇ ਕੋਈ ਕੰਮ ਨਹੀਂ ਕਰਨਾ, ਜਿਵੇਂ ਝਾੜੂ ਪੋਚਾ ਤੇ ਆਟਾ ਗੁੰਨਣਾ, ਕੱਪੜੇ ਨਿਚੋੜਨੇ, ਸਭ ਕੁਝ ਬੰਦ ਕਰਤਾ ਉਹਨਾਂ ਨੇ ਵੀ ਤਿੰਨ ਹਫ਼ਤੇ ਤੁਸੀਂ ਬਿਲਕੁਲ ਇਹ ਜਿਹੜਾ ਕੰਮ ਬੰਦ ਕਰ ਦਿਓ,
ਜ਼ਿਆਦਾ ਭਾਰ ਵਾਲੀ ਹੈ। ਵੀ ਅੰਗੂਠੇ ਦਾ ਜ਼ੋਰ ਨਾ ਲੱਗੇ ਬਿਲਕੁਲ ਵੀ।
ਨਹੀਂ। ਫਿਰ ਅਸੀਂ ਉੱਥੋਂ ਆ ਗਏ, ਉਹ ਕਹਿੰਦੇ ਉਹ ਕਹਿੰਦੇ ਤੁਸੀਂ ਰੈਫਰ ਹੋ ਜਾਓ ਇੱਥੋਂ ਜਲੰਧਰ ਵੀ ਹਸਪੀਟਲ ਦੇ ਵੀ ਦੰਦ- ਆਹ ਹੱਥਾਂ ਦਾ ਸਪੈਸ਼ਲ ਡਾਕਟਰ ਆਉਂਦਾ ਸਾਡੇ ਕੋਲ ਇੱਕ ਦਿਨ ਤੇ ਵੀ ਉਹਨੂੰ ਦਿਖਾਓ। ਫਿਰ ਅਸੀਂ ਨਾ ਮੈਂ ਅੱਜ ਉੱਥੇ ਗਈ ਸੀ ਦਿਖਾਉਣ ਤੇ ਉਹ ਸਪੈਸ਼ਲੀ ਹੱਥਾਂ ਦਾ ਡਾ- ਡਾਕਟਰ ਸੀਗੇ ਤੇ ਬਹੁਤ ਸਿਆਣੇ ਸੀ, ਸਮਝਦਾਰ ਸੀ ਸਾਡੇ, ਉਹਨਾਂ ਨੇ ਗੱਲ ਸੁਣੀ ਤੇ ਸਾਨੂੰ ਵਧੀਆ ਤਰੀਕੇ ਨਾਲ ਉਹਨਾਂ ਨੇ ਸਮਝਾਇਆ। ਤੇ ਉਹ ਕਹਿੰਦੇ ਵੀ ਇਹ ਪ੍ਰੋਬਲਮ ਵੀ ਤਿੰਨ ਹਫ਼ਤੇ ਤੁਸੀਂ ਰੈਸਟ ਕਰਨੀ ਆ, ਬਿਲਕੁਲ ਰੈਸਟ ਕਰਨੀ ਆ, ਕੋਈ ਚੀਜ਼ ਚੱਕਣੀ ਨਹੀਂ ਭਾਰੀ, ਕੋਈ ਜ਼ੋਰ ਨਹੀਂ ਲਾਉਣਾ, ਵੀ ਗੁੱਠ ਦਾ ਥੋੜਾ ਜ਼ੋਰ ਨਹੀਂ ਲੱਗਣਾ ਚਾਹੀਦਾ, ਜਿਹੜੇ ਗੁੱਠਾ ਵਾ ਵੀ ਆਟਾ ਨਹੀਂ ਗੁੰਨਣਾ, ਕੱਪੜੇ ਨਹੀਂ ਨਿਚੋੜਨੇ ਤੇ ਮਤਲਬ ਕੱਪੜੇ ਜਿਵੇਂ ਝਾੜੂ ਪੋਚਾ ਸਭ ਕੁਝ ਜ਼ੋਰ ਲੱਗਦਾ ਤੇ ਹਰੇਕ ਕੰਮ 'ਚ ਆਪਣਾ ਗੁੱਠ ਦਾ ਜ਼ੋਰ ਲੱਗਦਾ ਹੀ ਲੱਗਦਾ ਹਨਾ, ਤਾਂ ਵੀ ਗੁੱਠਾ ਹੀ ਪਹਿਲਾਂ ਜਾਂਦਾ ਆਪਣਾ।
ਜੇ ਆਪਾਂ ਕੋ ਚੱਕਣਾ ਹੀ ਪੈ ਜੇ
ਤੇ ਉਹ ਕਹਿੰਦੇ ਕਹਿੰਦੇ ਤੁਸੀਂ ਤਿੰਨ ਹਫ਼ਤੇ ਵੀ ਰੈਸਟ ਕਰਨੀ ਹੈ ਪ੍ਰੋਪਰ, ਵੀ ਫਿਰ ਤੁਹਾਡੀ ਬਿਮਾਰੀ ਜਿਹੜੀ ਹੈ ਇੱਥੇ ਠੀਕ ਹੋ ਜਾਊਗੀ।
ਜੇ ਕੜਛੀ ਵੀ ਫੇਰਨੇ ਤਾਂ ਵੀ ਉੱਠਣਾ।
ਜੇ ਤੁਸੀਂ ਤਿੰਨ ਹਫ਼ਤੇ ਰੈਸਟ ਨਾ ਕੀਤੀ, ਠੀਕ ਨਾ ਹੋਇਆ, ਵੀ ਫਿਰ ਇਹਨੂੰ ਅਗਲਾ ਜਿਹੜਾ ਪ੍ਰੋਸੈਸ ਆ ਉਹ ਕਰਨਾ ਪਊਗਾ। ਜਿਹੜਾ ਇਹ ਪਹਿਲਾਂ ਡਾਕਟਰ ਇੱਥੇ ਆਏ ਸੀ ਉਹ ਕਹਿੰਦੇ ਸੀ ਵੀ ਸ਼ਾਇਦ ਤਾਂ ਤੁਹਾਨੂੰ ਅੰਦਰੋਂ ਵੀ ਅਹ, ਮਤਲਬ ਆਪਰੇਸ਼ਨ ਦੇ ਟਾਈਪ ਕਰਕੇ ਵੀ ਠੀਕ ਕਰਨਾ ਪਵੇ ਵੀ ਜੇ ਨਾ ਠੀਕ ਹੋਇਆ।
ਤੇ ਹੁਣ ਅੱਜ ਫਿਰ ਉਹ ਇੱਕ ਦਿੱਤਾ ਉਹਨਾਂ ਨੇ ਤੇਲ ਮਲਣ ਵਾਸਤੇ, ਇੱਕ ਦਿੱਤੀ ਉਹਨਾਂ ਨੇ ਬੈਲਟ ਆ ਹਨਾ, ਇਦਾਂ ਦੀ ਆਹ ਵਾਲੀ, ਉਹ ਆਹ ਵਾਲੀ ਜਿਵੇਂ ਇਦਾਂ ਅੰਗੂਠੇ ਪਰ ਚੜਾ ਕੇ ਇਦਾਂ ਕਹਿੰਦੇ ਵੀ ਤੁਸੀਂ ਜਿਹੜਾ ਤੇਲ ਦਿੱਤਾ ਹੈ ਕਿ ਵੀ ਉਹ ਤੇਲ ਦੀ ਮਾਲਿਸ਼ ਕਰਕੇ ਦੋਨਾਂ ਅੰਗੂਠਿਆਂ ਦੇ ਉੱਤੇ ਤੁਸੀਂ ਆਹ ਵਾਲੀ ਜਿਹੜੀ ਬੈਲਟ ਆ ਉਹ ਚਾੜ ਕੇ ਉਦੋਂ ਚਾੜਨੀ ਆ ਮਾਲਿਸ਼ ਕਰਨ ਤੋਂ ਬਾਅਦ ਵੀ ਤੁਸੀਂ ਫਿਰ ਨਾ ਵੀ ਇਹ
ਦਿਖਾ ਦੇ। ਹੂੰ ਆ ਦੇਖੋ, ਇਹ ਅੰਗੂਠੇ ਨੂੰ ਹਿੱਲਣ ਨਹੀਂ ਨਾ ਦਊਗੀ, ਅੰਗੂਠੇ ਨੂੰ ਇੱਥੇ ਹੀ ਰੱਖੂਗੀ ਇਹ, ਅੰਗੂਠਾ ਇੱਥੇ ਹੀ ਰਹੂਗਾ ਇਹਦੇ ਨਾਲ, ਕਿਉਂਕਿ ਹਾਰਡ ਆ ਉੱਤੋਂ ਇਹਦੇ।
ਹਾਂ ਉਹ ਗੁੱਠੇ ਦਾ ਉਹ ਕਹਿੰਦੇ ਵੀ ਗੁੱਠੇ ਦਾ ਜ਼ੋਰ ਨਹੀਂ ਲੱਗਣਾ ਚਾਹੀਦਾ ਚਾਹੀਦਾ ਹੈਗਾ। ਆਹ ਇਦਾਂ ਹੀ ਆ, ਇਹ ਦੂਜੇ ਹੱਥ ਦੀ ਹੈ, ਦੂਜੇ ਹੱਥ ਦੀ ਹੈ ਇਹ।
ਇਹ ਲੈਫਟ ਰਾਈਟ ਦਾ ਅੱਡ ਅੱਡ ਹੈ।
ਤੇ ਇੱਕ ਜਿਵੇਂ ਨਾ ਵੀ ਮੇਰੇ ਟਸ ਟਸ ਕਰਦਾ, ਟਸ ਟਸ ਦਿਨੇ ਰਾਤ ਨੂੰ ਬਹੁਤ ਦੁਖਦਾ ਦੋਨੇ ਪਾਸੇ ਸੇਮ। ਮੈਂ ਮੈਂ ਬਹੁਤ ਡਰ ਗਈ ਸੀ, ਘਬਰਾ ਗਈ ਸੀ, ਪਰ ਅੱਜ ਮੈਨੂੰ ਥੋੜੀ ਜਿਹੀ ਸ਼ਾਂਤੀ ਆਈ ਹੈ ਕਿਉਂਕਿ ਡਾਕਟਰ ਨੇ ਕਿਹਾ ਵੀ ਘਬਰਾਓ ਨਾ, ਵੀ ਤੁਸੀਂ ਰੈਸਟ ਕਰੋ, ਵੀ ਰੈਸਟ ਦੇ ਨਾਲੇ ਠੀਕ ਹੋ ਜਾਊਗਾ, ਵੀ ਰੈਸਟ ਇਹਦਾ ਹੱਲ ਹੀ ਕਹਿੰਦੇ ਰੈਸਟ ਵਾ।
ਵੀ ਕੋਈ ਇੰਨੀ ਉਹ ਨਹੀਂ ਗੱਲ ਨਹੀਂ ਹੈਗੀ ਇਹ, ਰੈਸਟ ਨਾਲ ਠੀਕ ਹੋ ਜਾਊ।
ਤੇ ਸਾਨੂੰ ਕੋਈ ਦਵਾਈ ਖਾਣ ਵਾਸਤੇ ਨਹੀਂ ਮਿਲੀ, ਕਿ ਤੇਲ ਦਿੱਤਾ ਵਾ, ਤੇਲ ਲਾ ਕੇ ਸਾਨੂੰ ਇਹ ਬੈਲਟ ਦਿੱਤੀ ਆ ਉਹਨਾਂ ਨੇ। ਤੇ ਪਰ ਹੁਣ ਇਹ ਪ੍ਰੋਬਲਮ ਇਹ ਹੋ ਗਈ ਵੀ ਕੰਮ ਦਾ ਔਖਾ ਹੋ ਜਾਣਾ ਕਿਉਂਕਿ ਇਹ ਡਿਊਟੀ ਜਾਂਦੇ ਆ ਨਾ, ਇਹ ਵੀ ਕੰਮ ਨਹੀਂ ਕਰਦੇ, ਬੱਚਿਆਂ ਦੇ ਪੇਪਰ ਆ ਗਏ, ਮੰਮੀ ਤਾਂ ਹੋਣੀ ਕਿਉਂਕਿ ਉਮਰ ਦੇ ਹਿਸਾਬ ਨਾਲ ਨਹੀਂ ਕੰਮ ਹੁੰਦਾ, ਕੱਪੜੇ ਵੀ ਧੋਣੇ ਆ, ਝਾੜੂ ਪੋਚਾ ਨਹੀਂ ਕਰ ਸਕਦੇ ਹੈਗੇ। ਤੇ ਜਿਵੇਂ ਤਿੰਨ ਹਫ਼ਤਿਆਂ ਵਾਸਤੇ ਹੁਣ ਦੇਖ ਰਹੇ, ਕੋਈ ਪਤਾ ਨਹੀਂ ਲੱਗਦਾ
ਦੇਖਦੇ ਆਂਗੇ ਜੇ ਆਪ ਹੋ ਸਕੇ ਆਪ ਦੇਖ ਲਾਂਗੇ, ਹੋਰ ਕੀ। ਪੋਚਾ ਵਗੈਰਾ ਉਹਨਾਂ ਦਿਨ ਨਹੀਂ ਲਾਵਾਂਗੇ, ਠੀਕ ਆ, ਝਾੜੂ ਲਾ ਦਿਆ ਕਰਾਂਗੇ ਇਕੱਲਾ। ਤੇ ਬਾਕੀ ਕੱਪੜੇ ਕੁਪੜੇ ਕੱਪੜੇ ਸ਼ਾਮ ਨੂੰ ਧੋ ਦਿਆ ਕਰਾਂਗੇ, ਹੋਰ ਕੀ, ਮਸ਼ੀਨ ਹੈਗੀ ਆ ਉਹ 'ਚ।
ਕਿਉਂਕਿ ਇਹਨਾਂ ਨੂੰ ਵੀ ਔਖਾ, ਮੰਮੀ ਨੂੰ ਵੀ ਔਖਾ ਨਾ। ਹਾਂ,
ਭਾਂਡੇ ਭੁੰਡੇ ਸਾਰਿਆਂ ਦੀ ਡਿਊਟੀ ਲਾਣਾ ਵੀ ਜਿਹੜੇ ਬੰਦਾ ਵਿਹਲਾ ਆਪਦੇ ਭਾਂਡੇ ਆਪ ਧੋ ਕੇ ਆਵੇ ਬਸ। ਹੁਣ ਜਵਾਕ ਕਿਹੜਾ ਨਿਆਣੇ ਆ, ਹਨਾ।
ਕਿਉਂਕਿ ਮੈਨੂੰ ਕਿਉਂਕਿ ਮੈਨੂੰ ਉਹਨਾਂ ਨੇ ਵਾਰ-ਵਾਰ ਰੈਸਟ ਹੀ ਕਿਹਾ ਵੀ ਗੁੱਠੇ ਦਾ ਜ਼ੋਰ ਨਹੀਂ ਲੱਗਣਾ ਚਾਹੀਦਾ।
ਹੁਣ ਤਿੰਨ ਹਫ਼ਤੇ ਦੀ ਕਿਹਾ ਉਹਨਾਂ ਨੇ ਵੀ ਰੈਸਟ ਕਰੋ ਪੂਰੀ, ਵੀ ਠੀਕ ਹੋ ਜਾਊਗਾ ਇਹ। ਜੇ ਨਾ ਠੀਕ ਹੋਇਆ ਫਿਰ ਦੇਖਾਂਗੇ ਕੀ ਪ੍ਰੋਸੈਸ ਇਹਦਾ ਅੱਗੇ ਦਾ ਹੈਗਾ।
ਪਤਾ ਨਹੀਂ ਮੈਨੂੰ ਆ ਦੋ ਮਹੀਨੇ ਹੋ ਗਏ, ਮੈਨੂੰ ਇੱਕ ਬਿਮਾਰੀ ਹਟਦੀ ਦੂਜੀ ਬਿਮਾਰੀ ਸ਼ੁਰੂ, ਇੱਕ ਬਿਮਾਰੀ ਹਟਦੀ ਦੂਜੀ ਬਿਮਾਰੀ ਸ਼ੁਰੂ।
ਸਹੀ ਗੱਲ ਹੈ।
ਕਦੇ ਸਰਵਾਈਕਲ, ਪਹਿਲਾਂ ਛਾਤੀ 'ਚ ਦਰਦ ਹੁੰਦਾ ਸੀ, ਫਿਰ ਸਰਵਾਈਕਲ ਸ਼ੁਰੂ ਹੋ ਗਿਆ, ਸਰਵਾਈਕਲ ਹਟ ਗਿਆ ਤੇ ਹੁਣ ਮੈਨੂੰ ਆਹ ਬਿਮਾਰੀ ਸ਼ੁਰੂ ਹੋ ਗਈ।
ਹੂੰ।
ਲੋ ਜੀ, ਹੁਣ ਰੋਟੀ ਮਿਲੀ ਆ ਮੈਨੂੰ। ਸਵੇਰ ਦੀ ਰੋਟੀ ਖਾਧੀ ਹੋਈ, ਮੈਨੂੰ ਛੇ ਵਜੇ ਰੋਟੀ ਮਿਲੀ ਆ ਦੁਪਹਿਰ ਦੀ, ਕਿਉਂਕਿ ਸਾਰਾ ਦੁਪਹਿਰਾ ਹਸਪੀਟਲ 'ਚ ਲੰਘ ਗਿਆ। ਉੱਥੇ ਸਾਡੀ ਮੇਰੀ ਬਾਰੀ ਵੀ ਸਵਾ ਚਾਰ ਵਜੇ ਆਈ ਆ, ਸਾਢੇ ਪੰਜ ਮੈਂ ਘਰੇ ਪਹੁੰਚੀ ਆ ਤੇ ਹੁਣ ਰੋਟੀ ਮਿਲੀ ਆ। ਹੁਣ ਰੋਟੀ ਰੋਟੀ ਖਾ ਕੇ ਫਿਰ ਬੱਚੇ ਨੂੰ ਪੜ੍ਹਾਵਾਂਗੇ, ਇਹਨਾਂ ਦੇ ਪੇਪਰ ਆ, ਫਿਰ ਉਹਨਾਂ ਨੂੰ ਪੜ੍ਹਾਵਾਂਗੇ, ਇਹਨਾਂ ਤੋਂ ਸੁਣਾਂਗੇ। ਤੇ ਚਲੋ ਠੀਕ ਆ ਜੀ, ਰੋਟੀ ਖਾ ਲਈਏ ਹੁਣ। ਹਾਂਜੀ, ਹੁਣ ਮੈਂ ਉਹ ਤੇਲ ਦੀ ਮਾਲਿਸ਼ ਕਰਦੀ ਹਾਂ। ਤੇਲ ਦੀ ਮਾਲਿਸ਼ ਕਰਨ ਤੋਂ ਬਾਅਦ ਫਿਰ ਮੈਂ ਆਹ ਪੱਟੀ ਜੇ ਰੱਖੂੰਗੀ, ਬੰਨੂੰਗੀ ਇਹ, ਤੇ ਇਹਦੇ ਨਾਲ ਅੰਗੂਠਿਆਂ ਨੂੰ ਸਹਾਰਾ ਮਿਲੂਗਾ। ਤੇਲ ਦੀ ਮਾਲਿਸ਼ ਕਹਿੰਦੇ ਦਿਨ 'ਚ ਜਿੰਨੇ ਵਾਰੀ ਹੋ ਸਕਦੀ ਆ, ਪੰਜ ਵਾਰੀ, ਛੇ ਵਾਰੀ, ਉਨੇ ਵਾਰੀ ਕਰਨੀ ਆ। ਤੇ ਨਾ ਹੀ ਜਦੋਂ ਘਰੇ ਸੀਗੇ, ਘਰੇ ਅਸੀਂ ਕਿਹਾ ਵੀ ਕਿਉਂਕਿ ਕਦੇ ਇਹੋ ਜਿਹੀ ਬਿਮਾਰੀ ਸੁਣੀ ਨਹੀਂ ਹੈਗੀ ਹੈ ਨਾ, ਤੇ ਅਸੀਂ ਕਿਹਾ ਵੀ ਖਣੀ ਕੀ ਹੈ ਨਾ, ਵੀ ਐਵੇਂ ਹੀ ਇਦਾਂ ਹੀ ਆ ਕਰਦੇ ਕਰਦੇ ਗਏ। ਜਦੋਂ ਅਸੀਂ ਹਸਪੀਟਲ ਗਏ ਨਾ, ਇਹੋ ਜਿਹੀ ਬਿਮਾਰੀ ਦੇ ਕਿੰਨੇ ਮਰੀਜ਼ ਦੇਖੇ। ਇੱਕ ਮਹਾਂਵੀਰ ਜਿੱਡਾ ਬੱਚਾ ਸੀ, ਮੁੰਡਾ ਸੀਗਾ, ਤੇ ਉਹਦੇ ਵੀ ਇਹੀ ਸੇਮ ਪ੍ਰੋਬਲਮ ਸੀਗੀ। ਇੱਕ ਹੋਰ ਲੇਡੀਜ਼ ਉੱਥੇ ਬੈਠੀ ਸੀਗੀ, ਲੇਡੀ ਬੈਠੀ ਸੀ ਹੋਰ, ਤੇ ਉਹਦੇ ਵੀ ਸੇਮ ਇਹੀ ਪ੍ਰੋਬਲਮ ਸੀ। ਉਹਦੇ ਹੱਥਾਂ ਦਾ ਆਪਰੇਸ਼ਨ ਹੋਇਆ। ਉਹ ਕਹਿੰਦੀ ਮੇਰੇ ਤਾਂ ਆਪਰੇਸ਼ਨ ਹੋਇਆ, ਮੇਰੇ ਨਾੜਾਂ ਬਲੌਕ ਹੋ ਗਈਆਂ ਸੀਗੀਆਂ। ਤੇ ਮੇਰੇ ਤਾਂ ਮੈਂ ਕਿਉਂਕਿ ਹਜੇ ਮੇਰੇ ਦੋ ਦੋ ਕੁ ਦਿਨ ਹੀ ਹੋਏ ਆ ਨਾ, ਮੈਂ ਜਲਦੀ ਗੌਰ ਕਰ ਲਈ, ਪਰਮਾਤਮਾ ਕਰੇ ਜਲਦੀ ਠੀਕ ਹੋ ਜਾਵੇ, ਇੱਥੇ ਹੀ ਇੱਥੇ ਹੀ ਮਤਲਬ ਰੁਕ ਜਾਵੇ। ਡਾਕਟਰ ਨੇ ਕਿਹਾ ਸੀਗਾ ਵੀ ਤੇਲ ਜਿੰਨਾ ਤੁਸੀਂ ਮਲ ਸਕਦੇ ਹੋ ਉਨਾ ਮਲੋ, ਤੇ ਹੁਣ ਮੈਂ ਤੇਲ ਮਲਣ ਲੱਗੀ ਆ, ਫਿਰ ਮੈਂ ਤੇਲ ਮਲ ਕੇ ਆ ਪੱਟੇ ਜੇ ਬੰਨ ਲੂੰਗੀ। ਦੇਖੋ ਜੀ, ਬਿਮਾਰੀਆਂ ਦਾ ਨਾ ਜਿ- ਜਿੱਥੇ ਜਿਸ ਹਸਪੀਟਲ ਜਾਂਦੇ ਆ ਆਪਾਂ, ਬਿਮਾਰੀਆਂ ਜਾ ਕੇ ਪਤਾ ਲੱਗਦੀਆਂ ਆਪਾਂ ਨੂੰ ਕਿੰਨੀਆਂ ਬਿਮਾਰੀਆਂ ਨੇ ਉੱਥੇ, ਵੀ ਕਿੰਨੇ ਮਰੀਜ਼ ਬੈਠੇ ਆ, ਕਿਹੋ ਜਿਹੀ ਬਿਮਾਰੀਆਂ ਨੇ। ਕਦੇ ਸੁਣਦੇ ਵੀ ਹੈ ਨਹੀਂ, ਕਿਉਂਕਿ ਆਹ ਬਿਮਾਰੀ ਕਦੇ ਸੁਣੀ ਹੋਈ ਨਹੀਂ ਸੀ, ਪਹਿਲੀ ਵਾਰੀ ਸੁਣੀ ਹੈ ਮੈਂ ਆਹ ਬਿਮਾਰੀ। ਮੈਨੂੰ ਤਾਂ ਐਸੇ ਇਕੱਲੀ ਮੈਂ ਹੀ ਹੋਊਂਗੀ, ਪਰ ਉੱਥੇ ਜਾ ਕੇ ਦੇਖਿਆ ਇਹੋ ਜਿਹੇ ਮਰੀਜ਼ ਕਿੰਨੇ ਸੀ ਉੱਥੇ, ਬੱਚੇ ਵਿੱਚ ਹੋਰ ਮੇਰੇ ਵਰਗੀਆਂ ਜਨਾਨੀਆਂ ਸੀਗੀਆਂ ਤੇ ਬਹੁਤ ਸੀਗੇ ਮਰੀਜ਼। ਨਾਲ ਹੀ ਚੁੰਬੜੀ ਜਾਂਦੀ ਓਏ, ਇਹ ਵੀ ਕਿਹੜਾ ਲੱਗਦੀ ਆ ਆਪਦੇ ਆਪ ਤੋਂ। ਲਓ ਜੀ, ਇਦਾਂ ਕਰਕੇ ਕਹਿੰਦੇ ਤੇਲ ਦੀ ਮਾਲਿਸ਼ ਕਰਨ ਤੋਂ ਬਾਅਦ ਲਾਉਣੀ ਆ ਇਦਾਂ ਕਰਕੇ, ਕਿਉਂਕਿ ਅੰਗੂਠੇ ਨੂੰ ਸਪੋਰਟ ਮਿਲਣੀ ਚਾਹੀਦੀ ਹੈ। ਇਦਾਂ ਇਦਾਂ ਹੀ ਸੇਮ ਇੱਧਰ ਮੈਂ ਵੀ ਲਾ ਕੇ ਮੇਰੇ ਆ। ਲਓ ਜੀ, ਮਾਲਿਸ਼ ਕਰਨ ਤੋਂ ਬਾਅਦ ਆ ਦੋਨੇ ਅੰਗੂਠਿਆਂ ਦੇ ਮੈਂ ਬੰਨ ਲਏ ਤੇ ਇਹਨਾਂ ਨੂੰ ਬੰਨ ਕੇ ਰੱਖਣਾ ਵਾ। ਜਦੋਂ ਮਾਲਿਸ਼ ਕਰਨੀ ਉਦੋਂ ਬੰਨ ਕੇ ਰੱਖਣੇ ਆ ਤੇ ਮਤਲਬ ਕਿ ਕਾਫੀ ਟਾਈਮ ਵਾਸਤੇ ਬੰਨ ਕੇ ਰੱਖਣੇ ਆ, ਇਹ ਨਹੀਂ ਹੈ ਬੰਨ ਕੇ ਜਦੋਂ ਲਾ ਦੇਣੇ ਆ। ਤੇ ਉਹਨਾਂ ਨੇ ਦਾਲ ਸਬਜ਼ੀ ਮੈਂ ਬਣਾਤੀ ਸੀਗੀ, ਮੈਂ ਅੱਜ ਸਬਜ਼ੀ ਬਣਾਈ ਸੀ ਬਤਾਊਆਂ ਦੀ ਆ ਕੇ। ਤੇ ਆਟਾ ਹੁਣ ਮੰਮੀ ਨੂੰ ਕਿਹਾ, ਮੈਂ ਕਿਹਾ ਤੁਸੀਂ ਥੋੜਾ ਜਿਹਾ ਆਟਾ ਗੁੰਨ ਲਓ, ਫਿਰ ਭਾਂਡੇ ਤੇ ਬੱਚੇ ਮਾਂਜ ਲੈਣਗੇ, ਰੋਟੀ ਫਿਰ ਦੇਖਦੀ ਮੈਂ ਔਖੀ ਸੌਖੀ ਬਣਾ ਦੂੰਗੀ ਜਿਵੇਂ ਤੋਂ ਬਣੀ ਤਾਂ। ਹਾਂਜੀ, ਹੁਣੇ ਡਿਊਟੀ ਤੋਂ ਆਏ ਸੀ, ਦੁਬਾਰਾ ਫੇਰ ਚੱਲੇ।
ਔਰ ਉਹ ਆ ਰਹੇ ਨੇ ਨਾ ਗੈਸਟ ਆ ਰਹੇ ਨੇ ਜੀਐਮ ਦੇ, ਉਹਨਾਂ ਨੂੰ ਰਿਸੀਵ ਕਰਨ ਜਾਣਾ ਉੱਥੇ ਫਿਰ, ਕਿਉਂਕਿ ਸਾਡਾ ਸੈਕਸ਼ਨ ਡਿਊਟੀ ਇਹੋ ਜਿਹੀ ਆ ਵੀ ਸਾਨੂੰ ਜਾਣਾ ਪੈਂਦਾ। ਜਾ ਵੀ ਕਰਾ ਕੀ ਗੱਲ ਪੜਨਾ ਤੇਰਾ, ਤੈਨੂੰ ਵੀ ਸਮਝਾ ਕੇ ਜਾਣਾ ਪੈਣਾ ਪਹਿਲਾਂ।
ਇਧਰ ਮਹਾਂਵੀਰ ਦਾ ਕੰਪਿਊਟਰ ਦਾ ਪੇਪਰ ਆ ਕੱਲ ਨੂੰ, ਤੇ ਕੰਪਿਊਟਰ ਦੇ ਵਿੱਚ ਇਹ ਫਸਟ ਨੰਬਰ ਤੇ ਆ ਸਰਦਾਰ ਸਾਹਿਬ ਜੀ।
ਕੀ ਸਮਝਣਾ ਦੱਸ, ਕਿਹੜਾ ਸਮਝਣਾ ਨਹੀਂ ਆਉਂਦਾ?
ਇਹਨਾਂ ਨੂੰ ਕੰਪਿਊਟਰ ਬਹੁਤ ਆਉਂਦਾ ਤੇ ਕੰਪਿਊਟਰ ਸਮਝਾਉਣ ਲੱਗੇ ਹੋਏ ਆ ਹੁਣ।
ਹਾਂ, ਕਿਹੜਾ ਪੂਰਾ ਸਮਝਣਾ? Use the tool panel ਐਸਾ ਡਿਜੀਟਲ ਕਿਹੜਾ ਸਮਝਣ ਲੱਗਿਆ?
ਸਾਰਾ।
Uh, the tool panel <clears throat> is used to draw, paint, select and modify objects in the workspace. Workspace ਕੀ ਹੁੰਦਾ? ਜਿਹੜੇ ਏਰੀਆ ਆਪਾਂ ਨੂੰ ਕੰਮ ਕਰਨਾ, ਜਿਵੇਂ ਆਹ ਕਾਪੀ, ਇਹਦੇ ਵਿੱਚ ਇੱਥੇ ਆ ਵਰਕਸਪੇਸ ਹੈ, ਇੱਥੇ ਆਪਾਂ ਕੁਝ ਲਿਖਣਾ, ਠੀਕ ਹੈ। ਇਸ ਤਰ੍ਹਾਂ ਵਰਕਸਪੇਸ ਹੁੰਦਾ, ਉਹਦੇ ਵਿੱਚ ਆਪਾਂ ਡਰਾ ਕਰ ਸਕਦੇ ਹਾਂ, ਮੋਡੀਫਾਈ ਕਰ ਸਕਦੇ ਹਾਂ, ਸਿਲੈਕਟ ਕਰ ਸਕਦੇ ਹਾਂ ਤੇ ਪੇਂਟ ਕਰ ਸਕਦੇ ਹਾਂ, ਠੀਕ ਹੈ।